ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਨਛੱਤਰ ਪੰਧੇਰ। ਇਸ ਵਕਤ ਮੈਂ ਮੌਜੂਦ ਹਾਂ ਮਜੀਠੇ ਹਲਕੇ ਦਾ ਪਿੰਡ ਭੰਗਾਲੀ ਕਲਾਂ। ਤਾਂ ਇੱਕ ਐਸੇ ਗਰੀਬ ਪਰਿਵਾਰ ਦੇ ਨਾਲ ਤੁਹਾਨੂੰ ਮੈਂ ਮਿਲਾ ਰਿਹਾ। ਇੱਕ ਇੱਥੋਂ ਦੀ ਬੀਬੀ ਏ ਜੋ ਕਿ ਚੜ੍ਹਦੀ ਜਵਾਨੀ ਦੇ ਵਿੱਚ ਵਿਧਵਾ ਹੋ ਗਈ ਹੈ। ਕਾਰਨ ਕੀ ਰਿਹਾ ਕਿ ਉਹਨਾਂ ਦੇ ਪਤੀ ਦੇਵ, ਜਿਨ੍ਹਾਂ ਦੇ ਸਿਰ ਤੇ ਸਾਰਾ ਕਾਰੋਬਾਰ ਸੀ ਘਰ ਦਾ, ਉਹਨਾਂ ਨੇ ਜ਼ਿੰਮੇਵਾਰੀਆਂ ਸਨ, ਪਰ ਕੋਈ ਅਜਿਹੀ ਘਟਨਾ ਵਾਪਰੀ ਜਿਸ ਦੇ ਨਾਲ ਇਹਨਾਂ ਦੇ ਘਰ ਵਾਲੇ ਦੀ ਅਚਾਨਕ ਹੀ ਮੌਤ ਹੋ ਗਈ। ਤਾਂ ਇੱਕ ਗਰੀਬ ਪਰਿਵਾਰ ਹੈ ਔਰ ਇਸ ਬੀਬੀ ਦੇ ਦੋ ਨਿੱਕੇ ਨਿੱਕੇ ਬੱਚੇ ਨੇ ਜੋ ਕਿ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਪੈ ਗਈ ਹੈ ਔਰ ਤੁਹਾਡੇ ਸਾਰੇ ਕੋਲੋਂ ਮਦਦ ਦੀ ਗੁਹਾਰ ਲਾ ਰਹੇ ਨੇ। ਮੈਂ ਬੇਨਤੀ ਹਰ ਵੀਡੀਓ 'ਚ ਕਰਦਾ ਹੁੰਦਾ ਕਿ ਬਾਈ ਜੇ ਤੁਸੀਂ ਮਦਦ ਕਰ ਸਕਦੇ ਹੋ ਠੀਕ ਹੈ, ਨਹੀਂ ਕਰ ਸਕਦੇ ਘੱਟੋ ਘੱਟ ਆਪਣਾ ਫਰਜ਼ ਸਮਝਦੇ ਹੋਏ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਉਹ ਬੀਬੀ ਦੇ ਨਾਲ ਮਿਲਾਉਣਾ ਵਾ, ਉਹ ਤਸਵੀਰਾਂ ਸਾਂਝੀਆਂ ਕਰਾਉਣਾ ਔਰ ਉਹਨਾਂ ਦਾ ਘਰ ਦਿਖਾਉਣਾ, ਉਹਨਾਂ ਦੇ ਵਿੱਚ ਕਿਹੋ ਜਿਹੀਆਂ ਮਜਬੂਰੀਆਂ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਜੀਅ ਰਹਿ ਗਏ ਨੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹਨਾਂ ਦੇ ਘਰ ਦੀ ਹਾਲਾਤ ਦਿਖਾਈ ਜਾਵੇ ਕਿ ਘਰ ਦੀ ਹਾਲਾਤ ਕਿੰਨੀ ਮਾੜੀ ਹੈ ਤੇ ਕਿਹੜੀਆਂ ਕਿਹੜੀਆਂ ਉਹਦੇ ਵਿੱਚ ਕਮੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਬੀਬੀ ਹੈ ਜਿਸ ਦੇ ਨਿੱਕੇ ਨਿੱਕੇ ਬੱਚੇ ਨੇ, ਬੱਚੇ ਕੋਈ ਕੰਮ ਕਰਨ ਜੋਗੇ ਨਹੀਂ ਆ। ਬੀਬੀ ਵਿਚਾਰੀ ਕੰਮ ਕਰੂਗੀ ਤੇ ਆਪਣੇ ਘਰ ਦਾ ਜਾਂ ਤਾਂ ਕਿਸੇ ਦੇ ਘਰ ਦੀਆਂ ਸਫਾਈਆਂ ਕਰ ਲੂਗੀ, ਜਾਂ ਕੋਈ ਗੋਹੇ ਕੂੜੇ ਦਾ ਕੰਮ ਕਰ ਲੂਗੀ, ਜਾਂ ਕਿਤੇ ਵਿਚਾਰੀ ਨਰੇਗਾ ਮਜ਼ਦੂਰੀ ਕਰ ਲੂਗੀ, ਪਰ ਦੁੱਖਾਂ ਦਾ ਪਹਾੜ ਉਹਨਾਂ ਤੇ ਜ਼ਰੂਰ ਟੁੱਟਿਆ। ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਜੇ ਗੱਲ ਕਰੀਏ, ਉਹਨਾਂ ਦੇ ਪਤੀ ਜੋ ਕਮਾਈ ਕਰਦੇ ਸਨ, ਉਹ ਕਿਸੇ ਕਾਰਨਾਂ ਕਰਕੇ ਰੱਬ ਨੂੰ ਪਿਆਰੇ ਹੋ ਗਏ ਆ, ਉਹਨਾਂ ਦੀ ਮੌਤ ਹੋ ਗਈ ਏ। ਤਾਂ ਉਹਨਾਂ ਦੇ ਸਹੁਰਾ ਸਾਹਿਬ ਨੇ ਇਹ ਬੀਬੀ ਦੇ, ਇਹ ਵੀ ਇੱਕ ਬਜ਼ੁਰਗ ਨੇ, ਤਾਂ ਮੇਰੇ ਖਿਆਲ ਕਿ ਇਹ ਵੀ ਕੰਮ ਕਰਨ ਦੇ ਯੋਗ ਨਹੀਂ ਹੈਗੇ। ਤਾਂ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਆ ਬੀਬੀ ਨਾਲ ਗੱਲਬਾਤ ਕਰਾਵਾਂਗੇ, ਘਰ ਦੇ ਹਾਲਾਤ ਦਿਖਾ ਦਿੰਦੇ, ਘਰ ਦੇ ਹਾਲਾਤ ਤੇ ਇਹਨਾਂ ਦੇ ਕਿੰਨੇ ਮਾੜੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਉਹਨਾਂ ਦੇ ਆਹ ਦਿਖਾਓ ਜੀ, ਵੇਖੋ ਘਰ ਦੇ ਹਾਲਾਤ। ਸਿੰਘ ਗੁਰਮਤਿ ਪ੍ਰਚਾਰ ਸਭਾ ਵਿੱਚ ਹਮੇਸ਼ਾ ਹੀ ਸੇਵਾ ਵਿੱਚ ਤਤਪਰ ਰਹਿੰਦੇ ਨੇ ਸਾਡੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਭੰਗਾਲੀ। ਉਹਨਾਂ ਦੇ ਕੀ ਵਿਚਾਰ ਨੇ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਭਾਈ ਸਾਹਿਬ, ਕੀ ਵਿਚਾਰ ਸਾਂਝੇ ਕਰਨੇ ਚਾਹੁੰਦੇ ਸੰਗਤਾਂ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂ ਤੋਂ ਹੀ, ਜਦੋਂ ਤੋਂ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਦੀ ਇਹ ਸੇਵਾ ਚੱਲ ਰਹੀ ਹੈ, ਨਾਲ ਸਰਪੰਚ ਸਾਹਿਬ ਜੀ, ਹੋਰ ਵੀ ਸੰਗਤਾਂ ਬਹੁਤ ਸਾਰੀਆਂ, ਮੇਰੇ ਵੱਡੇ ਵੀਰ ਭਾਈ ਗੁਰਦੀਪ ਸਿੰਘ ਜੀ, ਹੋਰ ਵੀ ਤਕਰੀਬਨ ਤਕਰੀਬਨ ਇਸ ਸਭਾ ਦੇ ਨਾਲ 30-35 ਮੈਂਬਰ ਜੁੜੇ ਹੋਏ ਨੇ। ਤੇ ਜਦੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਹੈ, ਹਰ ਸਾਲ ਹਰ ਮਹੀਨੇ ਹੀ ਇਹ ਜਿਹੜੀ ਹੈ ਗੁਰਮਤਿ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਪਤਾ ਲੱਗਾ ਸੀ, ਗਿਆਨੀ ਨਿਰਵੈਰ ਸਿੰਘ ਹੁਣਾਂ ਨੇ ਗੱਲ ਕੀਤੀ, ਕਿਉਂਕਿ ਦਾਸ ਪਹਿਲਾਂ ਵੀ ਆਇਆ ਜਦੋਂ ਪਰਿਵਾਰ ਨਾਲ ਇਹ ਭਾਣਾ ਵਰਤਿਆ ਹੈ। ਇਹ ਗੱਲਬਾਤ ਹੋਈ ਤੇ ਅਸੀਂ ਕਿਹਾ ਵੀ ਕੋਈ ਨਹੀਂ, ਆਪਣੇ ਚੋਂ ਵੀ ਜੋ ਹੋਇਆ ਤੇ ਜੋ ਹੋਰ ਵੀ ਯੋਗਦਾਨ ਹੋਊਗਾ ਵੱਧ ਤੋਂ ਵੱਧ ਆਪਾਂ ਕਰਾਂਗੇ, ਕਰਦੇ ਆਏ ਤੇ ਕਰਾਂਗੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੀਬੀ ਬਾਰੇ ਮੈਨੂੰ ਦੱਸਿਆ ਸੀ, ਅਸੀਂ ਤੁਹਾਡੀ ਬਦੌਲਤ ਆਏ ਆ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੈ ਕਿ ਦਾਸ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਭੰਗਾਲੀ ਕਲਾਂ ਤੇ ਸਾਰੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਸਾਡੇ ਪਿਛਲੇ ਦਿਨ ਨਗਰ ਦੇ ਵਿੱਚ ਦੁਰਘਟਨਾ ਹੋ ਗਈ ਸੀ ਤੇ ਉਹਦੇ ਕਾਰਨ ਇਹ ਬੀਬੀ ਦਾ ਪਤੀ ਜਿਹੜਾ ਵਿਚਾਰਾ ਚੜ੍ਹਾਈ ਕਰ ਦਿੱਤਾ ਹੈ। ਹੁਣ ਇਹ ਬੱਚੇ ਛੋਟੇ ਆ, ਸਾਧਨ ਦਾ ਕਿਸੇ ਬੰਨੇ ਕੋਈ ਸਹਾਰਾ ਨਹੀਂ ਹੈਗਾ। ਤੇ ਦਾਸ ਦਾ ਕੇਵਲ ਵਿਖਾਵਾ ਨਹੀਂ ਹੈ, ਵੀਡੀਓ ਬਣਾਉਣ ਦਾ ਮੇਨ ਮਕਸਦ ਕੇਵਲ ਤੇ ਕੇਵਲ ਇਹੀ ਆ ਕਿ ਜਿਸ ਇਸ ਤਰ੍ਹਾਂ ਦੇ ਬੇਸਹਾਰਾ ਪਰਿਵਾਰ ਨੇ, ਉਹ ਤੁਹਾਡੇ 100 ਰੁਪਈਏ ਨਾਲ, 50 ਰੁਪਈਆਂ ਨਾਲ, 200 ਦੇ ਨਾਲ ਪਲ ਸਕਦੇ ਆ। ਕਿਉਂਕਿ ਜੇ ਆਪਾਂ ਪੰਜ ਸਿੰਘ ਵੀ ਇਕੱਠੇ ਹੋ ਕੇ 200-200 ਰੁਪਈਆ ਵੀ ਇਕੱਠਾ ਕਰਾਂਗੇ, 1000 ਰੁਪਈਆ ਬਣ ਜਾਂਦਾ ਆ। 1000 ਰੁਪਈਏ ਦਾ ਰਸਦ ਵੀ ਦਿੱਤੀ ਜਾਵੇ ਨਾ ਇੱਕ ਪਰਿਵਾਰ ਨੂੰ, ਤੇ ਕੁਛ ਚਲੋ ਮਹੀਨਾ ਤੇ ਨਹੀਂ, ਕੁਛ ਦਿਨ ਉਹਦਾ ਗੁਜ਼ਾਰਾ ਘਰ ਦਾ ਜਿਹੜਾ ਸੁਖਾਲੇ ਢੰਗ ਨਾਲ ਹੋ ਸਕਦਾ ਆ। ਤੇ ਦਾਸ ਦੀ ਹੱਥ ਜੋੜ ਕੇ ਸੰਗਤਾਂ ਨੂੰ ਇਹ ਬੇਨਤੀ ਆ ਕਿ ਜਿੰਨਾ ਵੀ ਹੋ ਸਕੇ ਥੋੜੇ ਤੋਂ ਥੋੜਾ ਦਸਵੰਧ ਆਪਾਂ, ਬਹੁਤੇ ਤੋਂ ਬਹੁਤ ਦਸਵੰਧ ਆਪਾਂ ਕੱਢਿਆ ਕਰੀਏ। ਦਾਸ ਦਾ ਨੰਬਰ ਹੈ 98142 12519। ਤੇ ਦਾਸ ਇੰਨਾ ਕੁਝ ਕਹਿੰਦਾ ਹੈ, ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਪਿਆਰੇ ਦਰਸ਼ਕੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਡੇ ਪਿੰਡ ਨਗਰ ਭੰਗਾਲੀ ਕਲਾਂ ਦੇ ਸਰਪੰਚ ਸਰਦਾਰ ਹਰਦੀਪ ਸਿੰਘ ਭੰਗਾਲੀ ਦਾ ਜ਼ਿਕਰ ਕਰ ਰਿਹਾ ਸੀ ਕਿ ਆਫ ਕੈਮਰੇ ਤੇ ਅਸੀਂ ਗੱਲ ਕੀਤੀ ਤਾਂ ਆਪਾਂ ਉਹਨਾਂ ਨਾਲ ਸਿੱਧੀ ਵੀ ਗੱਲਬਾਤ ਕਰਦੇ ਆ, ਔਨ ਕੈਮਰੇ ਤੇ ਵੀ ਗੱਲ ਕਰਦੇ ਕਿ ਉਹਨਾਂ ਦਾ ਇਸ ਪਰਿਵਾਰ ਨਾਲ ਕਿਸ ਤਰ੍ਹਾਂ ਦਾ ਸਹਿਯੋਗ ਹੋਊਗਾ। ਭੰਗਾਲੀ ਸਾਹਿਬ, ਕੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਆਫ ਕੈਮਰੇ ਤੇ ਆਪਾਂ ਗੱਲਬਾਤ ਕਰ ਰਹੇ ਸੀ ਕਿ ਤੁਸੀਂ ਕਿਹਾ ਕਿ ਮੈਂ ਪੂਰਨ ਤੌਰ ਤੇ ਪੂਰੀ ਪੂਰੀ ਪਰਿਵਾਰ ਦੀ ਮਦਦ ਕਰਾਂਗਾ, ਭਾਵੇਂ ਵਿਧਵਾ ਪੈਨਸ਼ਨ ਹੋਣ, ਭਾਵੇਂ ਕਿਤੇ ਹੋਰ ਮਦਦ ਦੀ ਲੋੜ ਹੋਵੇ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਘਟਨਾ ਵਾਪਰੀ, ਬੜੀ ਮੰਦਭਾਗੀ ਘਟਨਾ ਸੀ। ਇਸ ਤੋਂ ਪਹਿਲਾਂ ਵੀ ਸਾਡੇ ਨਗਰ ਵਿੱਚ 2 ਮਹੀਨੇ ਪਹਿਲਾਂ ਇੱਕ ਬੜੀ ਵੱਡੀ ਘਟਨਾ ਵਾਪਰ ਗਈ ਸੀ, ਜਿਹਦੇ ਵਿੱਚ ਸਾਡੇ ਨਗਰ ਦੇ 8 ਪਰਿਵਾਰਾਂ ਦੀ ਜਾਨ ਚਲੀ ਗਈ ਸੀ। ਉਹ ਟਾਈਮ ਤੇ ਵੀ ਅਸੀਂ ਸ਼ਾਸਨ ਨਾਲ, ਪ੍ਰਸ਼ਾਸਨ ਨਾਲ, ਸਿਆਸੀ ਲੀਡਰਾਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਦਵਾਇਆ ਸੀ। ਹੁਣ ਵੀ ਇਸ ਬੀਬੀ ਨੂੰ, ਇਹਨਾਂ ਬੱਚਿਆਂ ਨੂੰ ਜੋ ਇਹਨਾਂ ਦੇ ਘਰ ਦੇ ਹਾਲਾਤ ਵੇਖ ਕੇ ਸਾਡੇ ਸਤਿਕਾਰਯੋਗ ਭਾਈ ਨਵੈਨ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ, ਜੋ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵਿੱਚ ਸੇਵਾਵਾਂ ਨਿਭਾ ਰਹੇ ਨੇ ਔਰ ਇਹਨਾਂ ਦੇ ਨਾਲ ਅਸੀਂ ਰਲ ਕੇ ਹਰ ਪੱਖੋਂ ਸਹਿਯੋਗ ਕਰਦੇ ਹਾਂ। ਜਿੱਥੇ ਕੋਈ ਸੇਵਾਵਾਂ ਦਾ ਕੰਮ ਆਉਂਦਾ, ਉੱਥੇ ਅਸੀਂ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਓ। ਅਸੀਂ ਜਿੰਨੇ ਜੋਗੇ ਹੁੰਦੇ ਆ, ਪੰਚਾਇਤ ਵੱਲੋਂ, ਨਗਰ ਵੱਲੋਂ ਇਹਨਾਂ ਦਾ ਡਟ ਕੇ ਸਾਥ ਦੇਈਦਾ ਆ ਔਰ ਇਲਾਕੇ ਦੀ ਸੰਗਤ ਨੂੰ ਵੀ ਇਹੀ ਬੇਨਤੀ ਕਰੀਦੀ ਆ ਕਿ ਬਾਬਾ ਜੀ ਦਾ ਸਹਿਯੋਗ ਕਰੋ, ਕਿਉਂਕਿ ਜਿੱਥੇ ਕੁਝ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਜਾਂ ਸਮਾਜ ਸੇਵਾ ਦਾ ਕੰਮ ਹੁੰਦਾ ਆ, ਉੱਥੇ ਮਹਾਂਪੁਰਖਾਂ ਨੂੰ, ਕਿਉਂਕਿ ਸੰਤ ਬਾਬਾ ਮੁਖਤਾਰ ਸਿੰਘ ਜੀ ਭਗਤ ਰਿਆਲੀ ਵਾਲੇ ਮਹਾਂਪੁਰਖਾਂ ਨੇ ਇਹਨਾਂ ਤੇ ਕਿਰਪਾ ਕੀਤੀ ਹੈ, ਸੇਵਾਵਾਂ ਨਿਭਾ ਰਹੇ ਨੇ। ਦਾਸ ਵੀ ਜਿੰਨੇ ਜੋਗਾ ਇਹਨਾਂ ਦਾ ਪੂਰਾ ਸਹਿਯੋਗ ਕਰਦਾ ਆ ਔਰ ਇਸ ਪਰਿਵਾਰ ਦਾ ਵੀ ਸਹਿਯੋਗ ਕਰਨ ਵਾਸਤੇ ਅਸੀਂ ਰਾਤ ਦਿਨ ਮਿਹਨਤ ਵੀ ਕਰ ਰਹੇ ਹਾਂ ਔਰ ਇਹਨਾਂ ਦਾ ਹਰ ਪੱਖੋਂ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਲਵਿੰਦਰ ਸਿੰਘ ਜੀ, ਇਹ ਜੋ ਤੁਹਾਡੇ ਸੁਪੁੱਤਰ ਸਨ, ਤੁਹਾਡੇ ਬੇਟੇ ਸਨ, ਉਹਨਾਂ ਦੀ ਅਚਾਨਕ ਮੌਤ ਹੋ ਗਈ ਹੈ ਤੇ ਹੁਣ ਫਿਰ ਘਰ ਦਾ ਗੁਜ਼ਾਰਾ ਜਿਹੜਾ ਵਾ ਉਹ ਕਿੱਦਾਂ, ਤੁਹਾਨੂੰ ਕਿਹੜੇ ਕਿਹੜੇ ਕੰਮ ਕਰਨੇ ਪੈਂਦੇ, ਕਿਹੜੇ ਕਿਹੜੇ ਹਾਲਾਤਾਂ ਨਾਲ ਜੂਝਣਾ ਪੈਂਦਾ?
ਬੜੇ ਔਖੇ ਆ।
ਬਹੁਤ ਔਖੇ ਆ। ਤੇ ਕਿੱਦਾਂ ਸੀ ਤੁਹਾਡੇ ਪਰਿਵਾਰ ਦੇ ਵਿੱਚ ਜਦੋਂ ਹੁਣ ਤੁਹਾਡਾ ਕੋਈ ਬੇਟਾ ਹੋਰ ਹੈਗਾ ਜਿਹੜਾ ਇਹਨਾਂ ਦਾ ਸਹਾਰਾ ਬਣ ਸਕੇ ਤੁਹਾਡੇ ਤੋਂ ਬਿਨਾਂ?
ਬੱਚਾ ਹੈਗਾ ਸਹਾਰਾ, ਆਪੋ ਆਪਣਾ ਘਰ ਦਾ ਨਹੀਂ ਚੱਲਦਾ।
ਹਾਂਜੀ।
ਆਪੋ ਆਪਣਾ ਘਰ ਦਾ ਚਲਾ ਲੈ ਥੋੜ੍ਹਾ।
ਹਾਂਜੀ।
ਉਹ ਕਿਹੜਾ ਨੌਕਰੀ ਵਾਲਾ, ਫਿਰ ਇਹਨਾਂ ਨੂੰ ਕੋਈ ਤਨਖਾਹ ਦੇ ਦੇ।
ਹਾਂਜੀ।
ਉਹ ਵੀ ਦਿਹਾੜੀ ਲੱਭੀ ਤੇ ਕਰ ਲਈ।
ਤਾਂ ਲਓ ਜੀ, ਉਸ ਬੀਬੀ ਨਾਲ ਵੀ ਗੱਲ ਕਰਾਉਂਦੇ ਆ ਜਿਨ੍ਹਾਂ ਤੇ ਇਹ ਭਾਣਾ ਵਰਤ ਗਿਆ। ਤਾਂ ਸਾਡੀਆਂ ਸਮਾਜਿਕ ਸੰਸਥਾਵਾਂ ਬੜੀਆਂ ਹੁੰਦੀਆਂ ਨੇ ਜੋ ਲੋਕ ਭਲਾਈ ਦੇ ਕੰਮ ਕਰਦੀਆਂ ਨੇ, ਪਰ ਮੈਂ ਕਹੂੰਗਾ ਕਿ ਆਪਾਂ ਇੱਕ ਬੰਨੇ ਗੱਲਾਂ ਕਰਦੇ ਆ ਕਿ ਸਾਡਾ ਧਰਮ ਪਰਿਵਰਤਨ ਹੋ ਗਿਆ। ਕਿਉਂ ਧਰਮ ਪਰਿਵਰਤਨ ਹੋ ਰਿਹਾ? ਕੋਈ ਮਜਬੂਰੀਆਂ ਲੋਕਾਂ ਦੀਆਂ ਅਜਿਹੀਆਂ ਪੈ ਜਾਂਦੀਆਂ ਨੇ। ਪਰ ਮੈਂ ਬੇਨਤੀ ਕਰੂੰਗਾ, ਮੈਂ ਕਿਸੇ ਦੇ ਧਰਮ ਤੇ ਕਦੀ ਵੀ ਟਿੱਪਣੀ ਨਹੀਂ ਕਰਦਾ ਤੇ ਨਾ ਅੱਜ ਹੀ ਕਰਦਾ। ਮੈਂ ਇੱਕ ਗੱਲ ਕਹੂੰਗਾ ਕਿ ਕਿਸੇ ਧਰਮਬਾਜ਼ੀ ਤੋਂ ਉੱਪਰ ਉੱਠ ਕੇ, ਕਿਸੇ ਸਿਆਸੀ ਪਾਰਟੀ ਤੋਂ ਉੱਪਰ ਉੱਠ ਕੇ ਇਹ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਇਹਨਾਂ ਦੇ ਬੱਚੇ ਪਲ ਸਕਣ ਔਰ ਬੱਚੇ ਪੜ੍ਹ ਲਿਖ ਜਾਣ। ਇਹਨਾਂ ਨੂੰ ਜੋ ਇਹਨਾਂ ਦੇ ਸਮਾਜ ਦੇ ਵਿੱਚ ਕੋਈ ਨੌਕਰੀ ਕਰਨੀ ਆ ਜਾਂ ਪੜ੍ਹ ਲਿਖ ਕੇ ਕੋਈ ਕਾਰੋਬਾਰ ਕਰ ਸਕਣ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਆ ਬੀਬੀ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕੀ ਨਾਮ ਜੀ? ਹਾਂਜੀ, ਸੁਮਨਪ੍ਰੀਤ ਜੀ, ਤੁਹਾਡੇ ਦੱਸ ਸਕਦੇ ਹੋ ਘਰ ਵਾਲੇ ਨਾਲ ਕਿੱਦਾਂ ਦੀ ਘਟਨਾ ਵਾਪਰੀ ਤੇ ਕੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਤੁਹਾਨੂੰ?
ਸਾਨੂੰ ਇਹ ਵੀ ਸਾਡੀ ਥੋੜ੍ਹੀ ਮਦਦ ਕਰ ਸਕਣ, ਬੱਚੇ ਪਲ ਸਕਣ ਸੌਖੇ। ਹਾਂਜੀ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਤੁਸੀਂ ਕਿ ਕਿਹੜੀ ਕਿਹੜੀਆਂ ਜਿਹੜੀ ਚੀਜ਼ਾਂ ਤੁਹਾਨੂੰ ਕਮੀਆਂ ਲੱਗਦੀਆਂ ਨੇ ਘਰ ਦੇ ਵਿੱਚ? ਬਾਥਰੂਮ ਹੈ ਜਾਂ ਕੋਈ ਫਰਸ਼ ਪੱਕਾ ਵਾ ਜਾਂ ਕਿੱਦਾਂ ਦੀ ਕਿਹੜੀਆਂ ਮੁਸ਼ਕਲਾਂ ਨਾਲ ਤੁਹਾਨੂੰ ਜੂਝਣਾ ਪੈਣ ਡਿਆ?
ਬਸ ਇਹੋ ਹੀ ਤੁਹਾਡੇ ਚਲੋ ਹਜੇ ਤੱਕ ਬਾਥਰੂਮ ਨਹੀਂ ਹੈਗੇ।
ਹਾਂਜੀ।
ਹਾਂਜੀ, ਮਜਬੂਰੀ ਇਹੋ ਹੀ ਹੈ ਜ਼ਿਆਦਾ ਬੱਚਿਆਂ ਦੀ।
ਤੇ ਹੁਣ ਤੁਹਾਡੇ ਘਰ ਵਾਲੇ ਦੀ ਡੈਥ ਹੋ ਗਈ ਆ।
ਹਾਂਜੀ।
ਤੇ ਮਤਲਬ ਘਰ ਦਾ ਗੁਜ਼ਾਰਾ ਜਿਹੜਾ ਵਾ ਉਹ ਹੁਣ ਫਿਰ ਕਿੱਦਾਂ ਚੱਲਦਾ ਵਾ?
ਇਸ ਤਰ੍ਹਾਂ ਹੀ ਮਾੜਾ ਮੋਟਾ ਚੱਲਣ ਡਿਆ ਜੀ ਉਦਾਂ ਦਾ।
ਅੱਛਾ ਜੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਤੁਹਾਡੇ ਘਰ ਵਾਲੇ ਦੀ ਡੈਥ ਹੋਈ ਨੂੰ?
ਅਜੇ ਥੋੜ੍ਹੇ ਚਿਰ ਹੋਏ ਆ।
ਅੱਛਾ।
ਹਾਂਜੀ।
ਤੇ ਮਤਲਬ ਜੇ ਤੁਹਾਡੀ ਹੁਣ ਕੋਈ ਮਦਦ ਕਰ ਰਿਹਾ, ਮੰਨ ਲਓ ਕੋਈ ਕਿਸੇ ਪਰਿਵਾਰ ਵੱਲੋਂ, ਕਿਸੇ ਸੰਸਥਾ ਵੱਲੋਂ ਤੁਹਾਨੂੰ ਕੋਈ ਮਦਦ ਮਿਲ ਰਹੀ ਹੈ ਜੀ, ਕੋਈ ਖਾਣਾ ਦਾਣਾ ਪਾਣੀ ਕੋਈ?
ਹਾਂਜੀ।
ਕੌਣ ਕਰ ਰਿਹਾ ਜੀ?
ਹਜੇ ਤੇ ਨਹੀਂ, ਉਹ ਤਾਂ ਡੈਡੀ ਡਏ ਉਹਨਾਂ ਵਿਚਾਰੇ ਲਿਆਉਂਦੇ ਆ ਥੋੜ੍ਹਾ ਬਹੁਤਾ ਕਮਾ ਕੇ।
ਡੈਡੀ ਕਰਦੇ ਆ?
ਹਾਂਜੀ।
ਨਹੀਂ, ਤੁਹਾਡੇ ਕਿੱਦਾਂ ਹੁਣ ਨਗਰ ਦੇ ਵਿੱਚ ਵੀ ਇੱਕ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ, ਉਹਨਾਂ ਦਾ ਤੁਹਾਨੂੰ ਕੀ ਸਹਿਯੋਗ ਮਿਲ ਰਿਹਾ ਜੀ? ਸਾਡੇ ਸਰਪੰਚ ਆ ਹਰਦੀਪ ਸਿੰਘ ਭੰਗਾਲੀ ਨੇ, ਉਹਨਾਂ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲ ਰਿਹਾ?
ਉਹ ਵੀ ਕੋਈ ਨਹੀਂ ਦੇਣ ਦੇ ਜੀ ਸਹਿਯੋਗ ਕਰਨ।
ਕਿਸ ਤਰ੍ਹਾਂ ਦਾ ਸਹਿਯੋਗ ਦਿੰਦੇ ਜੀ? ਅੱਜ ਵੀ ਉਹ ਹਾਂਜੀ, ਕੀ ਦਿੱਤਾ ਜੀ ਅੱਜ?
ਅੱਜ ਦਿੱਤਾ ਹੈ। ਆਹ ਸੌਦਾ ਮਿਲਿਆ।
ਮੈਂ ਕੈਮਰਾਮੈਨ ਨੂੰ ਕਰੂੰਗਾ ਕਿ ਇਹ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਜਿਹੜਾ ਨਿਰੰਤਰ ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਭਾਈ ਦਿਲਬਾਗ ਸਿੰਘ ਜੀ ਭੰਗਾਲੀ, ਜਿਹੜੇ ਕਿ ਗੁਰਮਤਿ ਪ੍ਰਚਾਰ ਸਭਾ ਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਲੱਗੇ ਨੇ ਔਰ ਬੜੀਆਂ ਚੰਗੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਇਹਨਾਂ ਦੇ ਨਾਲ ਇੱਕ ਬੜੇ ਨੇਕ ਦਿਲ ਇਨਸਾਨ ਨੇ ਹਰਦੀਪ ਸਿੰਘ ਜੀ ਭੰਗਾਲੀ ਸਾਹਿਬ, ਸਾਡੇ ਸਰਪੰਚ ਸਾਹਿਬ, ਤੇ ਉਹਨਾਂ ਦੇ ਨਾਲ ਜਿਹੜੇ ਅੱਜ ਸੇਵਾ ਕਰ ਰਹੇ ਨੇ ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ ਖਾਲਸਾ, ਔਰ ਉਹਨਾਂ ਨੇ ਇੱਕ ਜ਼ਿੰਮੇਵਾਰੀ, ਹਾਂਜੀ।
ਭਾਈ ਗੁਰਦੀਪ ਸਿੰਘ।
ਇਹ ਇੱਕ ਹੋਰ ਸਾਡੇ ਸਿੱਖ ਨੇ, ਗੁਰਸਿੱਖ ਨੇ, ਕਈ ਵਾਰੀ ਹੁੰਦਾ ਕਿ ਬੋਲਦਿਆਂ ਬੋਲਦਿਆਂ ਨਾਂ ਵਿਸਰ ਜਾਂਦੇ ਨੇ, ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ। ਤਾਂ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਚੁੱਕ ਰਹੇ ਨੇ, ਕਿਉਂਕਿ ਸੇਵਾ ਇਹਨਾਂ ਨੇ ਕੀਤੀ ਹੈ, ਫ੍ਰੀ ਰਾਸ਼ਨ ਦਿੱਤਾ, ਪਰ ਕੱਲਾ ਫ੍ਰੀ ਰਾਸ਼ਨ ਦਿੱਤਿਆਂ ਹੀ ਨਹੀਂ ਸਰਦਾ, ਇਹਨਾਂ ਦੀਆਂ ਹੋਰ ਵੀ ਕਈ ਲੋੜਾਂ ਨੇ, ਬੱਚੇ ਪੜ੍ਹਾਉਣੇ ਆ, ਲਿਖਾਉਣੇ ਆ। ਤਾਂ ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਬਹੁਤਾ ਨਹੀਂ ਤਾਂ ਥੋੜ੍ਹੇ ਤੋਂ ਥੋੜ੍ਹਾ ਗੁਰਮਤਿ ਪ੍ਰਚਾਰ ਸਭਾ ਦੇ ਵੀ ਨਾਲ ਸਾਥ ਦੇ ਕੇ, ਜਾਂ ਤੁਸੀਂ ਡਾਇਰੈਕਟ ਇਸ ਬੀਬੀ ਨੂੰ ਸੇਵਾ ਪਹੁੰਚਾਉਣੀ ਹੋਵੇ ਤਾਂ ਤੁਹਾਨੂੰ ਦੱਸ ਦਿੰਦੇ ਕਿ ਇਹ ਪਿੰਡ ਹੈ ਮਜੀਠੇ ਹਲਕੇ ਦਾ ਪਿੰਡ ਹੈ ਭੰਗਾਲੀ ਕਲਾਂ। ਇਹ ਬੀਬੀ ਦਾ ਨਾਮ ਹੈ ਸੁਮਨਦੀਪ ਔਰ ਤੁਸੀਂ ਇਹਨਾਂ ਨਾਲ ਸਿੱਧਾ ਆ ਕੇ ਰਾਬਤਾ ਕਰ ਸਕਦੇ ਹੋ, ਭਾਵੇਂ ਸਰਦਾਰ ਹਰਦੀਪ ਸਿੰਘ ਜੀ ਸਰਪੰਚ ਸਾਹਿਬ, ਉਹ ਤੁਹਾਨੂੰ ਐਡਰੈਸ ਇਹਨਾਂ ਦਾ ਦੱਸ ਦੇਣਗੇ। ਤੇ ਆਓ ਜੀ ਕਰਦੇ ਹਾਂ ਗੱਲਬਾਤ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਮੈਂ ਭੈਣ ਜੀ ਹੋਣਾਂ ਨੂੰ ਸਿੱਧੀ ਬੇਨਤੀ ਕਰੂੰਗਾ ਕਿ ਜੇ ਤੇ ਤੁਹਾਡੀ ਇਹ ਵੀਡੀਓ, ਤੁਹਾਡੇ ਜਿਹੜੀ ਦੁੱਖਾਂ ਭਰੀ ਕਹਾਣੀ ਆ, ਜੇ ਕੋਈ ਸ਼ੇਅਰ ਕਰ ਦੂਗਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ, ਉਹਨਾਂ ਨੂੰ ਪ੍ਰਣਾਮ ਕਰੂੰਗਾ ਔਰ ਹਮੇਸ਼ਾ ਹੀ ਆਪਣੇ ਦਰਸ਼ਕਾਂ ਦਾ ਸਤਿਕਾਰ ਕਰਦਾ ਰਹਿਣਾ। ਪਰ ਜੇ ਤੁਸੀਂ ਵੀਡੀਓ ਨਹੀਂ ਸ਼ੇਅਰ ਕਰਦੇ, ਲਾਈਕ ਕਰਦੇ, ਫਿਰ ਮੈਂ ਇਸ ਭੈਣ ਜੀ ਹੋਣਾਂ ਕੋਲ ਹੱਥ ਜੋੜ ਕੇ ਮਾਫੀ ਮੰਗੂੰਗਾ, ਕਿਉਂਕਿ ਇਹ ਅੱਜ ਇੱਦਾਂ ਦਾ ਸਮਾਂ ਆ ਗਿਆ, ਮੈਨੂੰ ਇਹ ਗੱਲਾਂ ਨਹੀਂ ਸੀ ਕਹਿਣੀਆਂ ਚਾਹੀਦੀਆਂ ਕਿ ਵੀਡੀਓ ਉਹ ਸ਼ੇਅਰ ਹੁੰਦੀਆਂ ਨੇ ਜਾਂ ਤੇ ਕੋਈ ਸਿਆਸੀ ਧਮਾਕਾ ਹੋਇਆ ਹੋਵੇ ਜਾਂ ਲੱਚਰਤਾ ਵੀਡੀਓ ਵਾਲੀਆਂ ਹੋਣ ਜਾਂ ਬੀਬੀਆਂ ਨੰਗ ਭਣਗੀ ਨੱਚਦੀਆਂ ਨੇ, ਉਹਦੀ ਤੁਸੀਂ ਸ਼ੇਅਰ ਕਰਦੇ ਹੋ, ਪਰ ਕਿਸੇ ਗਰੀਬ ਲੋੜਵੰਦ ਨੂੰ ਲੋੜ ਹੈ, ਕਿਸੇ ਚੀਜ਼ ਦੀ ਲੋੜ ਹੈ ਤੇ ਉਹ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ। ਪਰ ਫਿਰ ਵੀ ਮੈਂ ਹੱਥ ਜੋੜ ਕੇ ਸਮੂਹ ਸੰਗਤਾਂ ਅੱਗੇ, ਵੀਰਾਂ ਅੱਗੇ ਬੇਨਤੀ ਕਰੂੰਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਇਹੋ ਜਿਹੇ ਪਰਿਵਾਰਾਂ ਦੀ ਜ਼ਰੂਰ ਮਦਦ ਕਰਿਆ ਕਰੋ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਸਾਨੂੰ ਸਾਫ਼-ਸਾਫ਼ ਉਪਦੇਸ਼ ਸੀ ਕਿ ਗਰੀਬ ਦਾ ਮੂੰਹ ਗੁਰੂ ਨਾਨਕ ਸਾਹਿਬ ਦੀ ਗੋਲਕ ਏ, ਉਹਦੇ ਵਿੱਚ ਤੁਸੀਂ ਹਿੱਸਾ ਪਾ ਸਕਦੇ ਹੋ। ਔਰ ਅੱਜ ਦੀ ਪੇਸ਼ਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਤਦ ਤੱਕ ਦਿਓ ਇਜਾਜ਼ਤ। ਨਛੱਤਰ ਪੰਧੇਰ ਅਤੇ ਮੇਰੇ ਸਾਥੀ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।